ਸੂਬੇ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਸੋ ਇਸੇ ਦੌਰਾਨ ਕਿਸਾਨ ਯੂਨੀਅਨ ਏਕਤਾ ਸ਼ਾਦੀਪੁਰ ਦੇ ਵੱਲੋਂ ਵੀ ਇਕੱਠੇ ਹੋ ਕੇ ਵਿਸ਼ਾਲ tractor ਮਾਰਚ ਕੱਢਿਆ ਗਿਆ। ਸੋ ਜਿੱਥੇ ਹੀ ਉਹਨਾਂ ਦੇ ਵੱਲੋਂ ਵੱਖ-ਵੱਖ ਜੋ ਕਿਸਾਨਾਂ ਦੀਆਂ ਮੰਗਾਂ ਨੇ, ਹਾਲਾਂਕਿ ਕਿਸਾਨ ਅੰਦੋਲਨ ਦੇ ਦੌਰਾਨ ਜੋ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਦੀਆਂ ਹਰ ਮੰਗਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪੂਰਾ ਕੀਤਾ ਜਾਵੇਗਾ, ਜੋ ਕਿ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ। ਸੋ ਉਸ ਦੇ ਸਬੰਧ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਸਖਤ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਸੋ ਕਿਸਾਨ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਤੇ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੀ ਨਾਮ ਹੈ ਜੀ?
ਭੁਪਿੰਦਰ ਸਿੰਘ ਸ਼ੰਕਰਪੁਰ, BKU Shadipur ਜ਼ਿਲ੍ਹਾ ਪ੍ਰਧਾਨ।
ਤੇ ਕੀ ਚੱਕਰ ਹੈ ਪ੍ਰਧਾਨ ਜੀ, ਅੱਜ ਤੁਸੀਂ ਉਰੇ ਇਕੱਠੇ ਹੋਏ ਹੋ ਸਾਰੇ ਕਿਸਾਨ?
ਅਸੀਂ ਨਾ ਜੀ ਜਦੋਂ ਆਪਣਾ ਦਿੱਲੀ ਸੰਘਰਸ਼ ਹੋਇਆ ਨਾ ਸੀ, ਉਦੋਂ ਅਸੀਂ ਸਾਰੇ ਕਿਸਾਨਾਂ ਦਾ ਸਾਡਾ ਐਡਾ ਤਗੜਾ ਸੰਘਰਸ਼ ਹੋ ਗਿਆ ਕਿ ਪੂਰੇ ਵਰਲਡ ਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਸਾਨਾਂ ਦਾ ਸੰਘਰਸ਼ ਹੈ। ਤੇ ਇਹਨਾਂ ਨੇ ਉਦੋਂ ਸਾਡੇ ਸੰਘਰਸ਼ ਤੋਂ ਡਰਦੇ ਹੋਏ ਹੀ ਇਹਨਾਂ ਨੇ ਉਦੋਂ ਸਾਰੀਆਂ ਮੰਗਾਂ ਤੇ ਕਾਲੇ ਕਾਨੂੰਨ ਵਾਪਸ ਤਾਂ ਕਰ ਲਏ, ਪਰ ਮੰਗਾਂ ਦਾ ਵੀ ਲਾਰਾ ਲਾਤਾ ਵੀ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਤੁਹਾਡੀਆਂ ਅਸੀਂ ਪੂਰੀਆਂ ਕਰਾਂਗੇ। ਤੁਸੀਂ ਜਿਵੇਂ ਕਿ ਕੀਤਾ ਇਹਨਾਂ ਨੇ ਸਾਨੂੰ ਉਤੋਂ ਉਠਾਉਣ ਦਾ ਹਰ ਹੀਲਾ, ਹਰ ਤਰੀਕਾ ਵਰਤਿਆ, ਪਰ ਅਸੀਂ ਕਿਸਾਨ ਆ, ਅਸੀਂ ਕਿਹਾ ਵੀ ਸਾਡੇ ਕਾਲੇ ਕਾਨੂੰਨ ਵਾਪਸ ਹੋ ਗਏ ਨੇ, ਵੀ ਚਲੋ ਸਾਡੀਆਂ ਇਹ ਮੰਗਾਂ ਵੀ ਹੁਣ ਪੂਰੀਆਂ ਕਰਨਗੇ।
ਯਾਰ ਬੰਦ ਕਰਾ ਦੋ ਵੀਰੇ, ਬੰਦ ਕਰਾਈ ਜਾਓ।
ਅਸੀਂ ਸਾਰੇ ਸਾਡੀਆਂ ਮੰਗਾਂ ਬਹੁਤ ਜ਼ਿਆਦੀਆਂ ਨੇ ਜੀ, ਜਿਵੇਂ ਕਿ
ਕੀ ਮੰਗਾਂ ਕੀ ਸੀ ਪ੍ਰਧਾਨ ਜੀ ਤੁਹਾਡੀਆਂ? ਇੱਕ ਮਿੰਟ ਹੋ ਰਿਹਾ।
ਜੇ ਆਪਣੇ ਬਹੁਤ ਜ਼ਿਆਦਾ ਵਾਪਸ ਸਾਡੇ ਬਿੱਲ ਨਹੀਂ ਵਾਪਸ ਹੋਏ ਜੀ, ਜਿਹੜੇ ਇਹਨਾਂ ਨੇ ਬਿਜਲੀ ਦੇ ਸੀ, ਕਈ ਹੋਰ ਵੀ ਸੀ, ਤੇ ਉਹ ਸਾਡੇ ਨਾ ਸਾਡੀਆਂ ਮੰਗਾਂ ਜਿੰਨੀਆਂ ਵੀ ਰਹਿ ਗਈਆਂ ਸੀ ਉਹ ਹੁਣ ਨਾ ਪੂਰੀਆਂ ਹੋਣ ਕਰਕੇ ਅਸੀਂ ਦੁਬਾਰਾ ਹਰ 26 ਤਰੀਕ ਨੂੰ ਹੀ ਸੰਘਰਸ਼ ਹੈ ਜਿਹੜਾ ਅਸੀਂ ਕਰਨੇ ਆ। ਇਹ ਤਾਂ ਝੰਡਾ ਲਹਿਰਾਉਂਦੇ ਨੇ ਤੇ ਪਰ ਅਸੀਂ ਜੋ ਕਿਸਾਨ ਆ ਉੱਥੋਂ ਅਸੀਂ ਸਾਨੂੰ ਦੁਖੀ ਆ ਇਸ ਚੀਜ਼ ਤੋਂ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ। ਅਸੀਂ ਹਰ 26 ਨੂੰ ਇੱਦਾਂ ਹੀ ਸੰਘਰਸ਼ ਕਰਦੇ ਰਹਾਂਗੇ ਜਿੰਨਾ ਤੱਕ ਇਹਨਾਂ ਸਾਡੀਆਂ ਮੰਗਾਂ ਨਾ
ਇਸ ਗੱਲਾਂ ਨੂੰ ਲੈ ਕੇ ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ ਜੀ?
ਨਾ ਸਾਡੀ ਕਿਸੇ ਨਾਲ ਗੱਲ ਨਹੀਂ ਹੋਈ ਜੀ। ਇਹ ਕਿਹੜਾ ਸਾਡੇ ਨਾਲ ਕੋਈ ਗੱਲ ਕਰਦੇ ਨੇ ਜੀ।
ਕਿਸੇ ਵੀ ਮੰਤਰੀ ਜਾਂ ਕਿਸੇ ਸਾਹਿਬਾਨ ਨੂੰ ਤੁਸੀਂ ਮਿਲੇ ਨਹੀਂ?
ਨਾ ਅਜੇ ਸਾਡੀ ਕੋਈ ਕਿਸੇ ਨਾਲ ਗੱਲ ਨਹੀਂ ਹੋਈ। ਪ੍ਰਧਾਨ ਜੀ ਦੀ ਗੱਲ ਹੋਈ ਹੋਵੇ ਉਹਦੇ ਬਾਰੇ ਸਾਨੂੰ ਪਤਾ ਨਹੀਂ। ਬੂਟਾ ਸਿੰਘ ਸ਼ਾਦੀਪੁਰ ਨਾਲ ਸਾਨੂੰ ਜੋ ਵੀ ਇਹ ਮਿਲਦਾ ਕੋਈ ਲਾਰਾ ਲਾ ਕੇ, ਕੋਈ ਗੱਲ ਨਹੀਂ, ਅੱਗੇ ਤੋਂ ਤੁਹਾਨੂੰ ਸਾਰੀਆਂ ਤੁਹਾਡੀਆਂ ਮੰਗਾਂ ਕਰਾਂਗੇ ਕਰਾਂਗੇ ਕਰਕੇ। ਤੇ ਸਾਨੂੰ
ਹੁਣ ਤੁਹਾਡੀ ਅੱਗੇ ਰਣਨੀਤੀ ਕੀ ਰਹੇਗੀ ਜੀ?
ਅੱਗੇ ਹਰ ਸਾਲ ਜਿੰਨਾ ਤੱਕ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਹੁਣ ਅਸੀਂ ਦਿੱਲੀ ਵੀ ਜਾਣ ਦੀ ਤਿਆਰੀ ਕਰਨੇ ਪਏ ਹਾਂ। ਅਸੀਂ ਦਿੱਲੀ ਵੀ ਜਾਵਾਂਗੇ ਦੁਬਾਰਾ, ਅਸੀਂ ਦੁਬਾਰਾ ਦਿੱਲੀ ਵੀ ਜਾਵਾਂਗੇ, ਫੇਰ ਧਰਨਾ ਉੱਥੇ ਲਾਵਾਂਗੇ, ਫੇਰ ਸਾਡਾ ਧਰਨਾ ਉੱਦਾਂ ਹੀ ਦਿੱਲੀ ਵਾਲਾ ਤਗੜਾ ਕਰਕੇ ਤੇ ਫੇਰ ਅਸੀਂ ਇਹਨਾਂ ਨੂੰ ਜਿਵੇਂ ਪਹਿਲਾਂ ਥੱਲੇ ਗੋਡਿਆਂ ਦੇ ਥੱਲੇ ਲਿਆ ਸੀ, ਉਵੇਂ ਫੇਰ ਇਹਨਾਂ ਨੂੰ ਇੱਦਾਂ ਹੀ ਕਰਾਂਗੇ ਦੁਬਾਰਾ ਵਾਪਸ।
ਬੋਲੋ। ਦਿੱਲੀ ਜਾਣ ਦਾ ਕਦੋਂ ਤੁਸੀਂ ਰੱਖਿਆ ਹੈ ਸਿਸਟਮ?
ਇਹ ਦਿੱਲੀ ਜਾਣ ਦੀ ਜਥੇਬੰਦੀਆਂ ਦੀ 13 ਫਰਵਰੀ ਦੀ ਤਿਆਰੀ ਹੈ।
ਕੀ ਉੱਥੇ ਜਾ ਕੇ ਐਸਾ ਕੀ ਕਰਨਾ ਹੈ ਤੁਸੀਂ ਦਿੱਲੀ ਜਾ ਕੇ?
ਜਿੱਦਾਂ ਪਹਿਲਾਂ ਸੰਘਰਸ਼ ਆਪਾਂ ਤਿੱਖਾ ਕੀਤਾ ਸੀ, ਉੱਦਾਂ ਹੀ ਤੇਜ਼ ਸੰਘਰਸ਼ ਕਰਾਂਗੇ ਮੁੜ ਕੇ ਦੁਬਾਰਾ।
ਤੇ ਫਿਰ ਆਪਣਾ ਉਦਾਂ ਹੀ ਕਰਕੇ ਸੰਘਰਸ਼, ਫਿਰ ਇਹਨਾਂ ਦੀਆਂ ਮੰਗਾਂ ਮਨਵਾਵਾਂਗੇ। ਹੁਣ ਮਨਵਾ ਕੇ ਹੀ ਵਾਪਸ ਮੁੜਾਂਗੇ, ਐਦਾਂ ਨਹੀਂ ਉੱਠਣਾ ਹੈ। ਜਿਹਨੂੰ ਪਹਿਲਾਂ ਤੇ ਅਸੀਂ ਉੱਠ ਕੇ ਇਹਨਾਂ ਦੇ ਲਾਰੇ 'ਚ ਆ ਗਏ, ਹੁਣ ਨਹੀਂ ਅਸੀਂ ਉੱਠਦੇ।
ਤੁਹਾਡੀ ਇਹ ਮੰਗਾਂ ਨੂੰ ਲੈ ਕੇ ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਨਾਲ ਉਹ ਕਰ ਰਹੀ ਹੈ ਸਹਿਯੋਗ?
32 ਜਥੇਬੰਦੀਆਂ ਜਿਹੜੀਆਂ ਪਹਿਲਾਂ ਨੇ, ਸਾਰੀਆਂ ਇਕੱਠੀਆਂ ਨੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਸਰਬਜੀਤ ਸਿੰਘ ਜੀ।
ਇਹ ਅੱਜ ਜਿਹੜਾ ਤੁਸੀਂ ਧਰਨਾ ਲਾਇਆ ਜੀ, ਕਿਸ ਗੱਲਾਂ ਨੂੰ ਲੈ ਕੇ ਲਾਇਆ ਜੀ?
ਇਹ ਜੀ ਐਸਕੇਐਮ ਦੀ ਕਾਲ ਸੀ, ਸਾਰੇ ਇੰਡੀਆ ਦੇ ਵਿੱਚ tractor ਮਾਰਚ ਕੱਢਣਾ ਸੀਗਾ 26 ਜਨਵਰੀ ਤੇ। ਜਿਹੜੀਆਂ ਮੰਗਾਂ ਪਹਿਲਾਂ ਇੱਥੇ ਚੰਡੀਗੜ੍ਹ ਦਾ ਧਰਨਾ ਲੱਗਾ ਸੀਗਾ ਜੀ, ਜਿਹੜੀਆਂ ਮੰਗਾਂ ਪੈਂਡਿੰਗ ਨੇ ਜੀ, ਸਰਕਾਰ ਨੂੰ ਵੀ ਵਾਰ-ਵਾਰ ਯਾਦ ਕਰਵਾਉਂਦੇ ਪਏ, ਸਰਕਾਰ ਨੂੰ ਕੋਈ ਜੂੰ ਨਹੀਂ ਸਰਕਦੀ ਵੀ, ਕੋਈ ਗੱਲ ਨਹੀਂ ਮੰਨਦੇ ਵੀ। ਉਸ ਕਰਕੇ tractor ਮਾਰਚ ਸਾਰੇ ਪੰਜਾਬ 'ਚ, ਹਰਿਆਣੇ 'ਚ ਜਿਹੜੀਆਂ ਜਥੇਬੰਦੀਆਂ ਐਸਕੇਐਮ ਦੇ ਨਾਲ ਨੇ ਜੀ, ਸਾਰੇ ਜਥੇਬੰਦੀਆਂ।
ਮੰਗਾਂ ਕੀ ਹੈ ਜੀ ਤੁਹਾਡੀਆਂ?
ਇੱਕ ਆਪਣੇ ਚਿੱਪ ਵਾਲੇ ਮੀਟਰ ਲੱਗਦੇ ਪਏ ਨੇ ਜੀ, ਲਖੀਮਪੁਰ ਖੀਰੀ ਜਿਹੜਾ ਆਪਣਾ ਬੀਜੇਪੀ ਦੇ ਬੰਦਿਆਂ ਨੇ ਉਹ ਬੰਦੇ ਮਾਰੇ ਸੀ, ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ ਜੀ। ਤੇ ਦੂਜਾ ਆਪਣਾ ਐਮਐਸਪੀ ਮੇਨ ਮੁੱਦਾ ਜਿਹੜਾ ਐਮਐਸਪੀ ਦਾ ਜੀ, ਹੋਰ ਬਹੁਤ ਮੰਗਾਂ ਨੇ ਜੀ ਉਹਦੇ ਵਿੱਚ ਜੀ।
ਠੀਕ ਹੈ। ਇਸ ਮੰਗਾਂ ਨੂੰ ਲੈ ਕੇ ਤੁਹਾਡੇ ਪ੍ਰਸ਼ਾਸਨ ਦੇ ਕਿਸੇ ਵੀ ਲੀਡਰ ਨਾਲ ਜਾਂ ਕਿਸੇ ਸਾਹਿਬਾਨ ਨਾਲ ਗੱਲਬਾਤ ਹੋਈ ਹੈ ਜੀ?
ਦੇਖੋ ਜੀ, ਜਦੋਂ ਵੀ ਕੋਈ ਵੀ ਧਰਨਾ ਲੱਗਦਾ ਜੀ, ਪ੍ਰਸ਼ਾਸਨ ਨਾਲ ਹਰੇਕ ਨਾਲ, ਹੁਣ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ, ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਸਾਰਾ ਕੁਝ ਕਰਾਂਗੇ, ਪਰ ਕੋਈ ਵੀ ਗੱਲ ਦੀ ਸੁਣਵਾਈ ਨਹੀਂ ਹੋ ਰਹੀ। ਤਾਂ ਕਰਕੇ ਸਾਨੂੰ ਵਾਰ-ਵਾਰ ਸੜਕਾਂ 'ਤੇ ਉਤਰਨਾ ਪੈ ਰਿਹਾ ਜੀ। ਤੇ tractor ਮਾਰਚ ਕੱਢਿਆ ਵੀ 26 ਜਨਵਰੀ ਤੱਕ ਅਸੀਂ ਆਪਣਾ ਮਾਰਚ ਕਿਸਾਨਾਂ ਦੇ ਟਰੈਕਟਰਾਂ ਦੇ ਨਾਲ ਅੱਜ ਬੀਕੇਯੂ ਸ਼ਾਦੀਪੁਰ ਵੱਲੋਂ ਅਸੀਂ ਆਪਣਾ ਮਾਰਚ ਕੱਢਿਆ ਜੀ ਬਹਾਦਰਗੜ੍ਹ ਦੇ ਏਰੀਏ 'ਚ।
ਅੱਗੇ ਰਣਨੀਤੀ ਕੀ ਰਹੇਗੀ ਜੀ ਤੁਹਾਡੀ?
ਅੱਗੇ ਜੋ ਸਾਡੇ ਵੱਡੇ ਲੀਡਰ ਕਰਨਗੇ ਜੀ, ਐਸਕੇਐਮ ਦੇ ਨਾਲ ਜੋ ਮੀਟਿੰਗ ਹੋਏਗੀ ਜੀ, ਉਹਦੇ ਨਾਲ ਹੀ ਚੱਲਾਂਗੇ ਜੀ ਅਸੀਂ।
ਸੁਣਿਆ ਜਾ ਰਿਹਾ ਵੀ ਤੁਸੀਂ ਕਹਿੰਦੇ ਦਿੱਲੀ ਵੀ ਧਰਨਾ ਲਾਣਾ ਹੈ।
ਹਾਂਜੀ, ਦਿੱਲੀ ਵਾਸਤੇ ਵੀ ਕਈ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਜੀ, ਬਾਕੀ ਅਜੇ ਜਥੇਬੰਦੀਆਂ ਬਹੁਤ ਨੇ ਜੀ, ਸਾਰਿਆਂ ਦਾ ਐਲਾਨ ਨਹੀਂ ਹੈਗਾ। ਤੇ ਕੁਝ
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਸਹਿਯੋਗ ਆ ਰਿਹਾ ਤੁਹਾਨੂੰ?
ਇਹ ਜੀ ਜਿਹੜੀ ਐਸਕੇਐਮ ਆਪਣੀ ਪਹਿਲਾਂ ਚੱਲਦੀ ਆ ਰਹੀ ਸ਼ੁਰੂ ਤੋਂ ਪੂਰੇ ਇੰਡੀਆ ਲੈਵਲ ਤੇ ਜੀ, ਉਹਨਾਂ ਦਾ ਸਹਿਯੋਗ ਹੈ ਜੀ। ਕੁਝ ਜਥੇਬੰਦੀਆਂ ਅਲੱਗ ਨੇ ਜੀ, ਉਹ ਦਿੱਲੀ ਦਾ ਉਹਨਾਂ ਨੇ ਐਲਾਨ ਕੀਤਾ ਜੀ, ਵੀ ਜੋ
ਅਸੀਂ ਐਸਕੇਐਮ ਨਾਲ ਨਹੀਂ ਸਾਡਾ, ਅਸੀਂ ਐਸਕੇਐਮ।
ਠੀਕ,
ਐਸਕੇਐਮ ਕਰੇਗਾ ਐਲਾਨ ਉਹਦੇ ਮਗਰ ਨੇ ਜੀ।
ਹਾਂਜੀ।
ਠੀਕ।